ਸਲੇਮਪੁਰ ਵਾਲਿਓ, ਛੜਾ ਜੇਠ ਮੇਰਾ ਵੀਰ ਛੋਟੀ ਭਰਜਾਈ ਦੇ, ਆਪਾਂ ਗੱਲ ਕਰ ਰਹੇ ਸੀ ਵੀ ਛੋਟੀਆਂ ਭਰਜਾਈਆਂ ਨੂੰਹਾਂ ਵਰਗੀਆਂ, ਧੀਆਂ ਵਰਗੀਆਂ, ਬੱਚਿਆਂ ਵਰਗੀਆਂ, ਭੈਣਾਂ ਵਰਗੀਆਂ, ਛੋਟੇ ਛੋਟੇ ਬੱਚਿਆਂ ਵਰਗੀਆਂ ਹੁੰਦੀਆਂ ਨੇ। ਛੜਾ ਜੇਠ ਮੇਰਾ ਵੀਰ, ਬੇਟਾ ਮੇਰਾ ਇੱਕੋ ਥੋੜਾ ਜਿਹਾ ਘੱਟ ਕਰ ਲਈ, ਜੋ ਵੀ ਆ ਰਿਵਰਬ ਆ, ਇੱਕੋ ਆ, ਜਿਹੜਾ ਵੀ ਜੋ ਵੀ ਹੈਗਾ, ਇਹਨੂੰ ਥੋੜਾ ਜਿਹਾ ਘੱਟ ਮਾਸਾ ਕੁ। ਇਹ ਛੜਾ ਜੇਠ ਮੇਰਾ ਵੀਰ ਸਲੇਮਪੁਰ ਵਾਲਾ ਛੋਟੀ ਭਾਬੀ ਦੇ ਗਿੱਟੇ ਗੋਡੇ ਘੁੱਟ ਰਿਹਾ ਹੈ ਵੀ ਕਾਕਾ ਪੁੱਤ ਧੀਏ ਕਿਤੇ ਸਾਡਾ ਵੀ ਚੁੱਲ੍ਹਾ ਤੱਤਾ ਕਰਾ ਦਿਓ, ਕੋਈ ਕਾਣੀ ਗੰਜੀ ਲੱਭ ਲਿਆਓ। ਤੇ ਛੋਟੀ ਭਰਜਾਈ ਜਰਾ ਸ਼ਰਾਰਤੀ ਮੂਡ ਚ ਹੈ, ਕਿਵੇਂ? ਹਾਂਜੀ। ਭਾਬੀ ਤੇਰਾ ਜੇਠ ਕੁਵਾਰਾ ਨੀ।
ਹੈਲੋ।
ਭਾਬੀ ਤੇਰਾ ਜੇਠ ਕੁਵਾਰਾ ਨੀ।
ਅਵਾਰਾ ਨੀ।
ਓਏ ਅਵਾਰਾ ਨਹੀਂ ਹੁੰਦਾ, ਅਵਾਰਾ ਨਹੀਂ ਕਿਹਾ ਮੈਂ। ਇਹ ਸਲੇਮਪੁਰ ਵਾਲਾ ਅਵਾਰਾ ਨਹੀਂ ਹੁੰਦਾ, ਕੁਵਾਰਾ ਹੁੰਦਾ, ਕੁਵਾਰਾ। ਇਹ ਅਵਾਰਾ ਹੋਵੇ ਵੀ ਨਾ, ਅਵਾਰਾ ਹੋਵੇ ਵੀ, ਇਹਨੂੰ ਅਵਾਰਾ ਨਹੀਂ ਕਹੀਦਾ ਸਲੇਮਪੁਰ ਵਾਲੇ ਨੂੰ। ਬਾਬੇ ਦਾ ਮੂੰਹ ਮਾਰਦਾ, ਇਹਨੂੰ ਕੁਵਾਰਾ ਹੀ ਕਹੀਦਾ। ਹਾਂ। ਭਾਬੀ ਤੇਰਾ ਜੇਠ ਕੁਵਾਰਾ ਨੀ।
ਕੋਈ ਲੱਭਣੀ ਨਹੀਂ ਜਨਾਨੀ ਵੇ।
ਹੈਂ? ਕੋਡ ਦਾ ਨਾ ਥੋੜਾ ਘੱਟ, ਆਵਾਜ਼ ਘੱਟ ਰੱਖਿਆ ਕਰ। ਭਾਬੀ ਤੇਰਾ ਜੇਠ ਕੁਵਾਰਾ ਨੀ।
ਕੋਈ ਲੱਭਣੀ ਨਹੀਂ ਜਨਾਨੀ ਵੇ।
ਹੈਂ? ਉਹ ਕਿਉਂ ਨਹੀਂ ਲੱਭਣੀ ਵੇ? ਭਾਬੀ ਤੇਰਾ ਜੇਠ ਕੁਵਾਰਾ ਨੀ।
ਕੋਈ ਲੱਭਣੀ ਨਹੀਂ ਜਨਾਨੀ ਵੇ।
ਪੇਕਿਆਂ ਵੱਲ ਗੇੜਾ ਮਾਰ ਤਾਂ ਸਹੀ।
ਕਿਉਂ ਡੋਬਾਂ ਕੁੜੀ ਬੇਗਾਨੀ ਵੇ।
ਹੈਂ? ਇਹ ਸਲੇਮਪੁਰ ਆ ਕੇ ਡੁੱਬ ਜਾਂਦੀਆਂ ਆ। ਪ੍ਰਧਾਨ ਵਾਲੀ ਤੇ ਤਰ ਗਈ ਜਾਪਦੀ। ਭਾਬੀ ਤੇਰਾ ਜੇਠ ਕੁਵਾਰਾ ਨੀ।
ਕੋਈ ਲੱਭਣੀ ਨਹੀਂ ਜਨਾਨੀ ਵੇ।
ਪੇਕਿਆਂ ਵੱਲ ਗੇੜਾ ਮਾਰ ਤਾਂ ਸਹੀ।
ਕਿਉਂ ਡੋਬਾਂ ਕੁੜੀ ਬੇਗਾਨੀ ਵੇ।
ਵੈਸੇ ਭਾਬੀ ਆਪਾਂ ਬਗਾਨੀ ਵੱਲ ਲੈਣ ਕੀ ਜਾਣਾ?
ਅੱਛਾ ਜੀ।
ਤੇਰੀ ਭੈਣ ਹੂਰ ਹੈ ਹੂਰਾਂ ਦੀ, ਲੱਗਦੀ ਏ ਸ਼ਰਾਬ ਅੰਗੂਰਾਂ ਦੀ। ਤੇਰੀ ਭੈਣ ਹੂਰ ਹੈ ਹੂਰਾਂ ਦੀ, ਲੱਗਦੀ ਏ ਸ਼ਰਾਬ ਅੰਗੂਰਾਂ ਦੀ।
ਲਿਖੇ ਹੋਣਗੇ ਭੈਣ ਮੇਰੀ ਦੇ ਉੱਚੇ ਘਰ ਵਿੱਚ ਲੇਖ ਵੇ।
ਹੈਂ।
ਲਿਖੇ ਹੋਣਗੇ ਭੈਣ ਮੇਰੀ ਦੇ ਉੱਚੇ ਘਰ ਵਿੱਚ ਲੇਖ ਵੇ।
ਹੈਂ।
ਕੁੜੀ ਹੇਮਾ ਮਾਲਣੀ ਵਰਗੀ ਆ ਹੈ।
ਘੱਟ ਕਰ ਲਾ ਥੋੜੀ ਜਿਹੀ।
ਕੁੜੀ ਹੇਮਾ ਮਾਲਣੀ ਵਰਗੀ ਆ, ਸ਼ੀਸ਼ੇ ਵਿੱਚ ਬੂਥਾ ਵੇਖ ਵੇ।
ਕੁੜੀ ਹੇਮਾ ਮਾਲਣੀ ਵਰਗੀ ਆ, ਸ਼ੀਸ਼ੇ ਵਿੱਚ ਬੂਥਾ ਵੇਖ ਵੇ।
ਮੈਂ ਤੇ ਆਹਨਾ ਭਾਬੀ ਕਰ ਲਈਏ ਕੋਈ ਮਾੜਾ ਚੰਗਾ, ਨਾਲੇ ਬੂਥੇ ਤੋਂ ਆਪਾਂ ਕੀ ਕਰਾਉਣਾ?
ਨਹੀਂ ਰਿਸ਼ਤਾ ਕਿਸੇ ਕਰਾਉਣਾ ਵੇ।
ਹੈਂ? ਕੀ ਆਖਿਆ ਭਾਬੀ?
ਨਹੀਂ ਰਿਸ਼ਤਾ ਕਿਸੇ ਕਰਾਉਣਾ ਵੇ।
ਕੀ ਕੁੜੀ ਕਿਸੇ ਦੀ ਕੱਢੀ ਆ?
ਮੇਰਾ ਵੀ ਦਿਲ ਨਹੀਂ ਮੰਨਦਾ ਵੇ।
ਤੈਨੂੰ ਕੀ ਚੂੰਢੀ ਵੱਢੀ ਆ?
ਨਹੀਂ ਰਿਸ਼ਤਾ ਕਿਸੇ ਕਰਾਉਣਾ ਵੇ।
ਕੀ ਕੁੜੀ ਕਿਸੇ ਦੀ ਕੱਢੀ ਆ?
ਮੇਰਾ ਵੀ ਦਿਲ ਨਹੀਂ ਮੰਨਦਾ ਵੇ।
ਤੈਨੂੰ ਕੀ ਚੂੰਢੀ ਵੱਢੀ ਆ?
ਮੇਰੀ ਭੈਣ ਤੇ ਅੱਖ ਨਾ ਰੱਖੀਂ ਵੇ, ਨਾ ਹੂਰ ਪਰੀ ਨੂੰ ਤੱਕੀਂ ਵੇ।
ਅੱਛਾ।
ਮੇਰੀ ਭੈਣ ਤੇ ਅੱਖ ਨਾ ਰੱਖੀਂ ਵੇ, ਨਾ ਹੂਰ ਪਰੀ ਨੂੰ ਤੱਕੀਂ ਵੇ।
ਕਿਉਂ ਟੰਗੀ ਜਾਨੀ ਐ ਟੀਸੀ ਤੇ? ਕਿਤੇ ਜੇਠ ਦਾ ਹੱਥ ਨਾ ਅੱਪੜ ਜਾਏ। ਐਵੇਂ ਟੰਗੀ ਜਾਨੀ ਐ ਟੀਸੀ ਤੇ, ਕਿਤੇ ਜੇਠ ਦਾ ਹੱਥ ਨਾ ਅੱਪੜ ਜਾਏ। ਨਾ ਹੇਮਾ ਹੇਮਾ, ਨਾ ਹੇਮਾ ਹੇਮਾ ਕਰਿਆ ਕਰ, ਕਿਤੇ ਗੱਬਰ ਨਾ ਕੋਈ ਟੱਕਰ ਜਾਏ। ਨਾ ਹੇਮਾ ਹੇਮਾ ਕਰਿਆ ਕਰ, ਕਿਤੇ ਗੱਬਰ ਨਾ ਕੋਈ ਟੱਕਰ ਜਾਏ। ਹੇਮਾ ਹੇਮਾ ਕਰਿਆ ਕਰ, ਕਿਤੇ ਗੱਬਰ ਨਾ ਕੋਈ ਟੱਕਰ ਜਾਏ। ਮੈਂ ਤੇ ਆਹਨਾ ਭਾਬੀ ਮਾਰ ਕਿਤੇ ਤੱਕ।
ਇੱਕ ਕੁੜੀ ਉਮਰ ਦੀ ਹੌਲੀ ਆ।
ਹੌਲੀ। ਜਿਹੜੀ ਸੱਸ ਬਣੂ ਉਹ ਕੌੜੂਗੀ।
ਉਹ ਕਿਉਂ?
ਵੀ ਇਹ ਸਾਲਾ ਵੱਡੀ ਉਮਰ ਦਾ।
ਇੱਕ ਕੁੜੀ ਉਮਰ ਦੀ ਹੌਲੀ ਆ।
ਜਿਹੜੀ ਸੱਸ ਬਣੂ ਉਹ ਕੌੜੂਗੀ।
ਜੇ ਵੱਡੀ ਉਮਰ ਦੀ ਝੱਲੂਗੀ।
ਉਹ ਝੱਲੂਗੀ, ਛੱਡ ਕੇ ਦੌੜੂਗੀ।
ਇੱਕ ਕੁੜੀ ਉਮਰ ਦੀ ਹੌਲੀ ਆ।
ਜਿਹੜੀ ਸੱਸ ਬਣੂ ਉਹ ਕੌੜੂਗੀ।
ਜੇ ਵੱਡੀ ਉਮਰ ਦੀ ਝੱਲੂਗੀ।
ਉਹ ਝੱਲੂਗੀ, ਛੱਡ ਕੇ ਦੌੜੂਗੀ। ਉਂਝ ਬਹੁਤੀਆਂ ਸੋਹਣੀਆਂ ਰੰਨਾਂ ਨੂੰ ਕਈ ਮਿਲ ਜਾਂਦੇ ਨੇ ਝੱਖੜ ਜਿਹੇ। ਨਾ ਹੇਮਾ ਹੇਮਾ, ਨਾ ਹੇਮਾ ਹੇਮਾ, ਨਾ ਹੇਮਾ ਹੇਮਾ ਕਰਿਆ ਕਰ, ਕਿਤੇ ਗੱਬਰ ਨਾ ਹੇਮਾ ਹੇਮਾ ਕਰਿਆ ਕਰ, ਕਿਤੇ ਗੱਬਰ ਨਾ ਕੋਈ ਟੱਕਰ ਜਾਏ।
ਆਏ ਹੋਏ। ਓਏ ਹੋਏ। ਕੋਈ ਟੱਕਰ ਜਾਏ।
ਓਏ ਹੋਏ ਓਏ। ਹਾਂ ਭਾਬੀ, ਹੋਰ ਕੋਈ?
ਹਾਂਜੀ। ਇੱਕ ਲੱਤੋਂ ਲੰਗੀ ਮਿਲਦੀ ਆ।
ਲੰਗੀ ਚੱਲ ਆਉਣ ਦੇ।
ਇੱਕ ਲੱਤੋਂ ਲੰਗੀ ਮਿਲਦੀ ਆ।
ਵੇਲਾ ਨਾ ਵੇਖ ਕੰਮ ਗੱਡੀ ਜਾ।
ਇੱਕ ਅੱਖ ਨਹੀਂ, ਦੋ ਦੰਦ ਨਹੀਂ।
ਸਾਰੇ ਹੀ ਨਾ ਪੁਰਜੇ ਕੱਢੀ ਜਾ।
ਇੱਕ ਲੱਤੋਂ ਲੰਗੀ ਮਿਲਦੀ ਆ।
ਵੇਲਾ ਨਾ ਵੇਖ ਕੰਮ ਗੱਡੀ ਜਾ।
ਇੱਕ ਅੱਖ ਨਹੀਂ, ਦੋ ਦੰਦ ਨਹੀਂ।
ਸਾਰੇ ਹੀ ਨਾ ਪੁਰਜੇ ਕੱਢੀ ਜਾ। ਤੂੰ ਨਾ ਨਿੰਮ ਜੀ ਜਦ ਕਰਦੀ ਐ, ਮੇਰੇ ਸਿਰ ਨੂੰ ਆਉਂਦੇ ਚੱਕਰ ਜੈ। ਨਾ ਹਿੰਮਾ ਹਿੰਮਾ, ਨਾ ਹਿੰਮਾ ਹਿੰਮਾ, ਨਾ ਹਿੰਮਾ ਹਿੰਮਾ ਕਰਿਆ ਕਰ ਕਿਤੇ ਗੱਬਰ ਨਾ ਕੋਈ ਟੱਕਰ ਜਾ।
ਓਏ ਹੋਏ ਓਏ ਹੋਏ
ਹਿੰਮਾ ਹਿੰਮਾ ਕਰਿਆ ਕਰ ਕਿਤੇ ਗੱਬਰ ਨਾ ਕੋਈ ਟੱਕਰ। ਨਾ ਹਿੰਮਾ ਹਿੰਮਾ ਕਰਿਆ ਕਰ ਕਿਤੇ ਗੱਬਰ ਨਾ ਕੋਈ ਟੱਕਰ ਜਾ।
ਕੁੜੀ ਹੇਮਾ ਮਾਲਣੀ ਵਰਗੀ ਆ, ਸ਼ੀਸ਼ੇ ਵਿੱਚ ਬੂਥਾ ਵੇਖ ਵੇ।